ਅੱਜ Phillaur ਦੇ ਸਤਲੁਜ ਦਰਿਆ ਉੱਤੇ ਹੜ੍ਹ ਦੀ ਸਥਿਤੀ ਸੰਬੰਧੀ ਭਾਰਤੀ ਫੌਜ, N D R F, S D R F ਅਤੇ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਵਿਸ਼ਾਲ ਮੌਕ ਡਰਿੱਲ ਕੀਤੀ ਗਈ, ਜਿਸ ਵਿੱਚ ਲੋਕਾਂ ਨੂੰ ਦਿਖਾਇਆ ਗਿਆ ਹੈ ਕਿ ਹੜ੍ਹ ਦੀ ਸਥਿਤੀ ਵਿੱਚ ਆਪਣੇ ਆਪ ਨੂੰ ਕਿਵੇਂ ਬਚਾਉਣਾ ਹੈ। ਉੱਥੇ ਹੀ ਇਸ ਵਿੱਚ ਭਾਰਤੀ ਫੌਜ ਦੇ ਦੋ ਹੈਲੀਕਾਪਟਰਾਂ ਸਮੇਤ ਕਈ ਮੋਟਰਬੋਟਾਂ ਨੇ ਹਿੱਸਾ ਲਿਆ।
ਜੀ, ਅੱਜ ਅ, ਮਿਤੀ ਅੱਠ ਸੱਤ ਦੋ ਹਜ਼ਾਰ ਪੱਚੀ ਨੂੰ ਰਿਵਰ ਸਤਲੁਜ ਦੇ ਜਿਹੜੇ ਬੈਂਕਸ ਹੈਗੇ ਆ, ਉਹਦੇ ਉੱਪਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਲੰਧਰ ਵੱਲੋਂ ਮਾਣਯੋਗ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ Indian Army, S D R F, N D R F ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਅਲੱਗ-ਅਲੱਗ ਵਿੰਗਸ, ਇਨਕਲੂਡਿੰਗ ਪੰਜਾਬ ਪੁਲਿਸ ਔਰ ਪੰਜਾਬ ਹੋਮ ਗਾਰਡਸ, ਪੰਜਾਬ ਫਾਇਰ ਸਰਵਿਸਿਜ਼ ਔਰ ਪੰਜਾਬ ਹੈਲਥ ਡਿਪਾਰਟਮੈਂਟ, ਉਹਨਾਂ ਸਾਰਿਆਂ ਦੀ ਸ਼- ਅ, ਸ਼ਮੂਲੀਅਤ ਦੇ ਨਾਲ ਜਿਹੜਾ ਹੈਗਾ ਅੱਜ ਇੱਕ Flood ਪ੍ਰੋਟੈਕਸ਼ਨ ਐਕਟੀਵਿਟੀ ਜਿਹੜੀ ਕੀਤੀ ਗਈ ਹੈਗੀ ਆ ਔਰ ਉਹਨੂੰ ਅਸੀਂ ਬਹੁਤ ਸਕਸੈਸਫੁਲ ਵੇ ਦੇ ਨਾਲ ਜਿਹੜਾ ਹੈਗਾ ਐਗਜ਼ੀਕਿਊਟ ਕੀਤਾ। ਇਹਦੇ ਵਿੱਚ ਸਾਰੇ ਏਜੰਸੀਜ਼ ਜਿਹੜੀਆਂ, ਜਿਨ੍ਹਾਂ ਦਾ ਮੈਂ ਨਾਮ ਲਿੱਤਾ ਹੈਗਾ, ਉਹਨਾਂ ਦੀ ਕਲੋਜ਼ ਕੋਆਰਡੀਨੇਸ਼ਨ ਰਹੀ ਹੈਗੀ ਹੈ ਔਰ ਉਹਨਾਂ ਨੇ ਇਨੈਕਟ ਕੀਤਾ ਹੈਗਾ ਕਿ Flood ਦੀ ਸੰਭਾਵਿਤ ਸਿਚੁਏਸ਼ਨ ਦੇ ਵਿੱਚ ਜਿਹੜੇ ਹੈਗੀ ਆ ਅਲੱਗ-ਅਲੱਗ ਏਜੰਸੀਜ਼, ਅਲੱਗ-ਅਲੱਗ ਡਿਪਾਰਟਮੈਂਟਸ ਕਿਸ ਤਰੀਕੇ ਦੇ ਨਾਲ ਆਪਣੇ ਰੋਲ ਨੂੰ ਬਖੂਬੀ ਤੌਰ ਤੇ ਨਿਰਵਾਹ ਕਰਨਗੇ ਔਰ ਜਾਨ ਮਾਲ ਦਾ ਜਿਹੜਾ ਕੋਈ ਵੀ ਖਦਸ਼ਾ ਹੁੰਦਾ ਹੈਗਾ ਨੁਕਸਾਨ ਦਾ, ਉਹਨੂੰ ਪ੍ਰੋਹਿਬਿਟ ਕਰਨਗੇ, ਉਹਨੂੰ ਅਵੋਇਡ ਕਰਨਗੇ। Thank you so much.
Indian Army, N D R F, S D R F, Punjab Police, State Medical Authorities, Fire Brigade, Home Guards, N C C और इंडियन रेड क्रॉस सोसाइटी के साथ मिलकर की जा रही है। हमारे देश के कई क्षेत्र हर साल बाढ़ जैसी आपदाओं का सामना करते हैं, जिससे कई लोगों की जान, जीव जंतु और संपत्ति की हानि होती है। ऐसे में तैयारी, सहयोग और तुरंत प्रतिक्रिया बहुत मायने रखती है। ये एक्सरसाइज इस चीज को दर्शाता है कि किस तरह हम बाढ़ क्षतिग्रस्त क्षेत्र और उसे प्रभावित लोगों तक तेजी से मदद पहुंचा सकते हैं।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।